ਨੇ
ਆਹੀ ਰੇਹੜੀ ਚਲਾਉਣਾ ਜੀ, ਦੋ ਤਿੰਨ ਸੌ ਬਣ ਜਾਂਦਾ ਬਸ, ਖਰਚਾ ਹੀ ਮੁਸ਼ਕਲ ਹੀ ਚੱਲੀ ਜਾਂਦਾ ਬਸ। ਅੱਜ।
ਮਾਨਸਾ ਦੇ ਇੱਕ ਪਰਿਵਾਰ ਦੇ ਵਿੱਚ ਪੰਜ ਭੈਣ ਭਰਾਵਾਂ ਦੇ ਵਿੱਚੋਂ ਚਾਰ ਨੇਤਰਹੀਣ ਨੇ, ਜਿਨ੍ਹਾਂ ਦੀ ਕਹਾਣੀ ਸੁਣ ਕੇ ਅੱਖਾਂ ਦੇ ਵਿੱਚੋਂ ਨੀਰ ਵਗਣ ਲੱਗ ਜਾਂਦਾ ਹੈ। ਬਾਪ ਮੋਟਰਸਾਈਕਲ ਰੇਹੜੀ ਚਲਾਉਂਦਾ ਹੈ, ਜਿਸ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਹੁੰਦਾ ਹੈ। ਬੱਚਿਆਂ ਨੇ ਕਿਹਾ ਕਿ ਜੇਕਰ ਅੱਖਾਂ ਹੁੰਦੀਆਂ ਤਾਂ ਜੱਜ ਬਣ ਜਾਣਾ ਸੀ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਪੈਸੇ ਨਹੀਂ, ਸਾਨੂੰ ਤਾਂ ਅੱਖਾਂ ਚਾਹੀਦੀਆਂ ਨੇ। ਬੱਚਿਆਂ ਦੀ ਜ਼ਿੰਦਗੀ ਬਣਾਉਣ ਦੇ ਲਈ ਗੁਰਮੇਲ ਸਿੰਘ ਇਕੱਲਾ ਹੀ ਜੱਦੋ-ਜਹਿਦ ਕਰ ਰਿਹਾ ਤੇ ਹੁਣ ਇਹ ਪਰਿਵਾਰ ਜਿਸ ਨੇ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਮੰਗ ਕੀਤੀ ਹੈ। ਮਾਨਸਾ ਦੇ ਇਸ ਪਰਿਵਾਰ ਦੇ ਵਿੱਚ ਨੇਤਰਹੀਣ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਲਖਵੀਰ ਕੌਰ ਹੈ ਤੇ ਲੜਕੇ ਦਾ ਨਾਮ ਹਰਦੀਪ ਸਿੰਘ ਤੇ ਛੋਟੀ ਭੈਣ ਦਾ ਨਾਮ ਨੀਟੂ ਹੈ। ਉਹਨਾਂ ਦੱਸਿਆ ਕਿ ਸਾਡੇ ਘਰ ਦਾ ਗੁਜ਼ਾਰਾ ਪਿਤਾ ਦੀ ਦਿਹਾੜੀ ਦੇ ਨਾਲ ਚੱਲਦਾ ਹੈ। ਇੱਕ ਪਾਸੇ ਸਾਨੂੰ ਸਰਕਾਰ ਵੱਲੋਂ ਪੈਨਸ਼ਨ ਵੀ ਮਿਲਦੀ ਹੈ, ਪਰ ਉਸ ਦੇ ਨਾਲ ਠੀਕ ਠਾਕ ਗੁਜ਼ਾਰਾ ਹੋ ਜਾਂਦਾ ਹੈ। ਸਾਨੂੰ ਪੈਸਿਆਂ ਦੀ ਲੋੜ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਅੱਖਾਂ ਮਿਲ ਜਾਣ, ਅਸੀਂ ਆਪੇ ਕਮਾ ਲਵਾਂਗੇ। ਉਹਨਾਂ ਕਿਹਾ ਕਿ ਜੇਕਰ ਸਾਡੀਆਂ ਅੱਖਾਂ ਹੁੰਦੀਆਂ ਤਾਂ ਅਸੀਂ ਤਾਂ ਜੱਜ ਹੀ ਬਣ ਜਾਣਾ ਸੀ। ਬੱਚਿਆਂ ਦੀ ਦਾਦੀ ਨੇ ਕਿਹਾ ਕਿ ਇਹਨਾਂ ਨੂੰ ਸਾਂਭਣਾ ਬਹੁਤ ਔਖਾ ਹੈ, ਕਿਉਂਕਿ ਕਿਸੇ ਨੂੰ ਵੀ ਨਹੀਂ ਦਿਖਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਅੱਖਾਂ ਦਾ ਇਲਾਜ ਕਰਵਾ ਦਿੱਤਾ ਜਾਵੇ।
ਨੀਟੂ ਜੀ।
ਨੀਟੂ, ਅਹ ਕਿੰਨੀ ਉਮਰ ਹੈ?
ਵੀਹ ਸਾਲ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਮਾਨਸਾ ਜੀ, ਠੂਠਾ ਵਾਲੀ ਰੋਡ, ਮਾਲ ਮੰਡੀ ਕੋਲੇ।
ਅੱਛਾ, ਕੀ ਹੋਇਆ ਪਰਿਵਾਰ ਚ ਕੌਣ ਕੌਣ ਹੋ ਤੁਸੀਂ, ਕਿੰਨੇ ਬੱਚੇ ਹੋ, ਕਿੰਨਾਂ ਨੂੰ ਦਿਖਦਾ ਹੈ ਕਿ ਹੈਗਾ ਸਾਰਾ?
ਚਾਰ ਨੂੰ ਨਹੀਂ ਦਿੰਦਾ ਜੀ, ਇੱਕ ਨੂੰ ਦਿੰਦਾ।
ਅੱਛਾ, ਕਿੰਨਾ ਕੁ ਔਖਾ ਹੈ ਕੰਮ ਕਰਨਾ, ਕੀ ਕੁਛ ਕਰਦੇ ਹੋ ਘਰੇ?
ਘਰੇ ਜੀ ਆਈ ਬਸ ਭਾਂਡੇ, ਝਾੜੂ, ਪੋਚਾ।
ਹੂੰ ਕਿੰਨਾ ਕੁ ਔਖਾ ਲੱਗਦਾ ਵੀਰੇ?
ਬਹੁਤ ਔਖਾ ਲੱਗਦਾ ਜੀ।
ਹੈਂ?
ਬਹੁਤ ਔਖਾ ਲੱਗਦਾ ਜੀ।
ਕੀ ਚਾਹੀਦਾ ਹੈ?
ਬਸ ਜੀ ਇਕੱਲੀ ਨਿਗਾਹ ਬਣ ਜੇ ਸਾਨੂੰ, ਹੋਰ ਕੁਛ ਨਹੀਂ ਚਾਹੀਦਾ।
ਹੋਰ ਕੋਈ ਮੰਗ ਨਹੀਂ?
ਨਾ ਜੀ।
ਪੈਸੇ ਪੂਸੇ ਨਹੀਂ ਚਾਹੀਦੇ?
ਨਾ ਜੀ।
ਤੇ ਇਕੱਲੀ ਨਜ਼ਰ ਚਾਹੀਦੀ ਹੈ?
ਹਾਂਜੀ।
ਅੱਛਾ, ਇਹ ਨਿਗਾਹ ਹੁੰਦੀ ਫਿਰ ਕੀ ਕਰਦੇ?
ਫੇਰ ਜੀ ਕੋਈ ਕੰਮ ਕਰਦੇ ਆਪਦਾ।
ਹੈਂ?
ਕੰਮ ਕਰਦੇ ਜੀ ਕੋਈ ਆਪਦਾ।
ਅੱਛਾ, ਕੋਈ ਆਇਆ ਨਹੀਂ ਮਦਦ ਕਰਨ ਲਈ?
ਨਾ ਜੀ।
ਮੁਖਤਿਆਰ ਕੌਰ।
ਮੁਖਤਿਆਰ ਜੀ, ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਦਾਦੀ ਹਾਂ ਬੇਟਾ।
ਹੈਂ?
ਦਾਦੀ ਹਾਂ ਬੇਟਾ ਇਹਨਾਂ ਦੀ।
ਦਾਦੀ ਹੋ?
ਹਾਂ।
ਅੱਛਾ, ਕੀ ਹੈਗਾ ਸਾਰਾ, ਮਤਲਬ ਕਦੋਂ ਤੋਂ ਨਹੀਂ ਦਿਖਦਾ?
ਇਹਨਾਂ ਨੂੰ ਜਵਾਂਦਰੂ ਹੀ ਨਹੀਂ ਦਿਖਦਾ।
ਅੱਛਾ।
ਹਾਂ, ਚਾਰ ਬੱਚੇ, ਪੰਜ ਨੇ, ਚਾਰ ਨੂੰ ਦੀਂਦਾ ਨਹੀਂ ਤੇ ਪੰਜ ਪੰਜਵੀਂ ਠੀਕ ਹੈ।
ਹੂੰ ਅੱਛਾ, ਪੰਜਵੀਂ ਠੀਕ ਹੈ।
ਹਾਂ।
ਕਿੰਨਾ ਕੁ ਔਖਾ ਹੈ?
ਔਖਾ ਹੀ ਹੈ ਹੁਣ, ਉਹ ਤਾਂ ਹੁਣ ਟਾਈਮ ਦਾ ਕੱਢਣਾ ਪੈਂਦਾ ਹੀ ਹੈ, ਔਖਾ ਹੀ ਹੈ ਕਦੇ ਵਿੱਚ।
ਕਿਤੇ ਤਾਂ ਤੁਹਾਡੀ ਸੇਵਾ ਕਰਨੀ ਸੀ ਅੱਜ ਤੁਸੀਂ।
ਕਿੱਥੇ? ਹਾਂ।
ਕਿੰਨਾ ਕਿੰਨੀ ਕੁ ਮਤਲਬ ਸਾਂਭ ਸਮਾਈ ਕਿਵੇਂ ਕਰਦੇ ਹੋ ਇਹਨਾਂ ਦੀ ਫਿਰ?
ਸਾਂਭ ਸੰਭਾਈ ਬਸ ਆਹੀ ਹੈ, ਰੋਟੀ ਟੁੱਕ ਕਰ ਦਿੰਦੀ ਇਹਨਾਂ ਨੂੰ ਵਿਚਾਰੀਆਂ ਨੂੰ, ਆਪਦਾ ਜਿਹੋ ਜਿਹਾ ਹੁੰਦਾ ਭਾਂਡਾ ਠਿੱਕਰ ਕਰ ਲੈਂਦੀਆਂ ਨੇ, ਕੋਈ ਝਾੜੂ ਪੋਚੇ ਦਾ ਮਾੜਾ ਮੋਟਾ ਜਿਹੋ ਜਿਹਾ ਹੁੰਦਾ ਕਰ ਲਈ ਜਾਂਦੀਆਂ ਨੇ ਟਾਈਮ ਪਾਸ।
ਅੱਛਾ। ਕੀ ਮੰਗ ਕਰਦੇ ਹੋ ਉਹਨਾਂ ਵਾਸਤੇ?
ਮੰਗ ਤਾਂ ਬਸ ਆਹੀ ਹੈ, ਇਹਨਾਂ ਦੀ ਨਿਗਾਹ ਜੇ।
ਹੂੰ
ਇਹ ਬੈਠੀ ਹੈ ਵਿਚਾਰੀ ਵਿਧਵਾ, ਕੋਈ ਇਹਦੇ ਬਾਰੇ ਕੋਈ ਅਮ, ਸਰਕਾਰ ਜੇ ਕੋਈ ਦੋ ਵਿਸਵਿਆਂ ਦਾ ਕੋਈ ਜਗ੍ਹਾ ਜੋਗਾ ਕੋਈ ਮਾੜਾ ਮੋਟਾ ਕਰਦੇ ਸਹਾਰਾ, ਚੱਲ ਬੈਠੀ ਰਹੂਗਾ ਉਹਦੇ ਜਵਾਕ ਨੂੰ ਲੈ ਕੇ, ਹੋਰ ਕੋਈ ਸਹਾਰਾ ਨਹੀਂ।
ਹੂੰ ਹੂੰ।
ਜੇ ਕਿਸੇ ਪਾਸੇ ਹੋਰ ਕਰਦੇ ਆ ਤਾਂ ਉਹਨੂੰ ਪਤਾ ਹੀ ਹੈ ਅੱਜ ਕੱਲ੍ਹ ਚੰਗਿਆਂ ਨੂੰ ਨਹੀਂ ਵਸਾਉਂਦਾ।
ਇਹ ਹਜੇ ਇਹ ਵੀ ਵਿਆਹੁਣੀ ਹੈ।
ਲਖਵੀਰ ਕੌਰ ਜੀ।
ਲਖਵੀਰ ਜੀ, ਕਿੰਨੀ ਉਮਰ ਤੁਹਾਡੀ?
ਚੌਵੀ ਸਾਲ ਜੀ।
ਘਰ 'ਚ ਕੌਣ ਕੌਣ ਹੈ?
ਜੀ ਘਰ 'ਚ ਦਾਦੀ ਆ ਜੀ, ਸੱਤ ਜਣੇ ਆ ਜੀ ਅਸੀਂ।
ਹੂੰ ਕਿੰਨੇ ਬੰਦਿਆਂ ਨੂੰ ਨਹੀਂ ਦੀਦਾ?
ਚਾਰ ਭੈਣ ਭਾਈ ਆ ਜੀ ਅਸੀਂ।
ਹੈਂ?
ਚਾਰ ਜੀ।
ਚਾਰ ਭੈਣ ਭਰਾ ਜਿਨ੍ਹਾਂ ਨੂੰ ਦਿਖਦਾ ਨਹੀਂ?
ਹਾਂਜੀ। ਹਾਂਜੀ, ਇੱਕ ਨੂੰ ਦਿੰਦਾ ਜੀ।
ਕਿੰਨੇ ਕੁ ਔਖਾ ਲੱਗਦਾ ਜ਼ਿੰਦਗੀ ਨੂੰ ਜੀਣਾ?
ਜੀ ਜ਼ਿੰਦਗੀ ਨੂੰ ਜੀਣਾ ਬਹੁਤ ਔਖਾ ਹੈ, ਪਰ ਆਪਾਂ ਫੇਰ ਵੀ ਹੌਸਲਾ ਰੱਖਦੇ ਹਾਂ ਜੀ।
ਹੂੰ ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਆਪਣੀ ਪਤਾ, ਆਪਾਂ ਮੰਗ ਕੀ ਕਰਨੇ ਆ, ਬਸ ਆਪਾਂ ਨਿਗਾਹ ਵਾਰ ਮੰਗ।
ਅੱਛਾ, ਜੇ ਨਿਗਾਹ ਹੁੰਦੀ ਲਖਵੀਰ ਫਿਰ ਕੀ ਕਰਨਾ ਸੀਗਾ?
ਜੀ ਆਪਾਂ ਬਹੁਤ ਸੁਪਨੇ ਤਾਂ ਜੀ ਬਹੁਤ ਵੱਡੇ ਸੀ, ਪਰ
ਕੀ ਸੁਪਨਾ ਸੀਗਾ?
ਸੁਪਨੇ ਜੀ ਆਪ ਮੈਂ ਤਾਂ ਹੀ ਸੋਚਦੀ ਸੀ ਜੀ ਪੜ੍ਹ ਲਿਖ ਕੇ ਆਪਦਾ ਵਧੀਆ ਕੋਈ, ਮੈਂ ਤਾਂ ਐਂ ਕਹਿੰਦੀ ਹੁੰਦੀ ਸੀ ਘਰੇ ਜੀ ਜੱਜ ਦੇ ਬਰੋਬਰ ਬਹਿੰਦੀ।
ਹੂੰ ਜੱਜ ਬਣਨਾ ਸੀ?
ਹਾਂਜੀ।
ਅੱਛਾ, ਜੇ ਕੋਈ ਮਦਦ ਕਰੇ ਜਾਂ ਮਤਲਬ ਕੀ ਕਹਿਣਾ ਚਾਹੋਗੇ ਮਦਦ ਦੇ ਲਈ?
ਮਦਦ ਜੀ ਆਪ ਨੂੰ ਵੀ ਪਤਾ ਹੁੰਦਾ ਹੈ।
ਹੈਂ?
ਪਤਾ ਹੁੰਦਾ ਜੀ।
ਹੋਰ ਕੁਝ ਨਹੀਂ ਚਾਹੀਦਾ, ਬਸ ਨਜ਼ਰ ਚਾਹੀਦੀ ਹੈ ਇਕੱਲੀ?
ਹਾਂਜੀ।
ਪੈਸੇ ਪੂਸੇ ਨਹੀਂ ਚਾਹੀਦੇ?
ਜੀ ਪੈਸੇ ਤਾਂ ਹੱਥਾਂ ਦੀ ਮੈਲ, ਪੈਸੇ ਤਾਂ ਬਣ ਜਾਂਦੇ।
ਗੁਰਮੇਲ ਸਿੰਘ ਜੀ।
ਗੁਰਮੇਲ ਜੀ, ਕੀ ਮਾਹੌਲ ਹੈ ਘਰ ਦਾ ਤੇ ਕੀ ਹਾਲਾਤ ਨੇ ਅੱਜ?
ਆਹੀ ਰੇਹੜੀ ਚਲਾਉਣਾ ਜੀ, ਸ- ਦੋ ਤਿੰਨ ਸੌ ਬਣ ਜਾਂਦਾ ਬਸ, ਖਰਚਾ ਹੀ ਮੁਸ਼ਕਲ ਹੀ ਚੱਲੀ ਜਾਂਦਾ ਬਸ। ਆ ਚਾਰ ਜਵਾਕਾਂ ਦੀ ਨਿਗਾਹ ਘੱਟ ਹੈ ਜੀ, ਤੁਹਾਨੂੰ ਪਤਾ ਹੀ ਹੈ।
ਹੂੰ ਦਿਖਦਾ ਨਹੀਂ ਇਹਨਾਂ ਨੂੰ?
ਦੇਖੀ ਹੋਏ ਨੇ। ਹਾਂਜੀ।
ਦਿਖਦਾ ਨਹੀਂ?
ਦੀਂਦਾ ਨਹੀਂ ਜੀ, ਐ ਨਹੀਂ ਪਤਾ ਕਾਹ ਚ ਵੱਜਣ ਜੀ ਇਹ।
ਕਿੰਨਾ ਕੁ ਔਖਾ? ਅੱਛਾ।
ਹਾਂ, ਇੱਕ ਇੱਕ ਜੋ ਕੁੜੀ ਦੀ ਨਿਗਾਹ ਠੀਕ ਹੈ ਜੀ।
ਹੂੰ ਕਿੰਨਾ ਕੁ ਔਖਾ ਹੈ?
ਬਸ ਮੈਂ ਸੱਤ, ਹਾਂਜੀ।
ਕਿੰਨਾ ਕੁ ਔਖਾ ਹੈ ਜ਼ਿੰਦਗੀ ਮਤਲਬ ਜੀਣਾ?
ਬਸ ਮ- ਫਿਰਦੇ ਹਾਂ ਜੀ ਕੜਕੀ ਕੇ ਕੋਈ ਜ਼ਿੰਦਗੀ ਨਹੀਂ, ਬਰਬਾਦ ਹੀ ਹੈ।
ਅੱਛਾ।
ਹਾਂ।
ਕੀ ਮੰਗ ਕਰੋਗੇ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਅਸੀਂ ਆ ਮੰਗਦੇ ਹਾਂ ਜੀ ਆ ਛਾਤੀ ਉੱਚੀ ਚੱਕੀ ਜਾਵੇ, ਤੇ ਜੇ ਮੀਂਹ ਆ ਜਾਂਦਾ ਜੀ ਸਾਨੂੰ ਬਹੁਤ ਮੁਸ਼ਕਲ ਹੋ ਜਾਂਦਾ, ਫਰਿੱਜ ਫਰੁੱਜ ਸਾਰੇ ਹੀ ਭਿੱਜ ਜਾਂਦਾ ਹੈ।
ਹੂੰ
ਕੱਪੜੇ ਲੀੜੇ ਜਿਹੜੇ ਹੈਗੇ ਨੇ, ਮੰਜਾ ਜੁੱਡੀ ਉਹ ਵੀ ਭਿੱਜ ਜਾਂਦੇ ਨੇ।
ਇਹਨਾਂ ਦੀ ਨਜ਼ਰ ਦਾ ਕੋਈ ਹੱਲ ਕਰੇ ਜੀ।
ਹੱਲ ਜੇ ਜੇ ਹੋ ਸਕਦਾ ਜੀ ਕਰ ਦਿਓ ਤਾਂ ਵੀ ਤੁਹਾਡੀ ਮਿਹਰਬਾਨੀ ਹੈ ਜੀ।